टिंकू भाटिया ludhiana से हम मौजूद हैं ludhiana के ससराली कॉलोनी के पास, जहां लगातार आप देख सकते हो नेट पर लोग अफवाहें भी फैला रहे हैं कि बंद टूटने से काफ़ी जो पानी है वो गांव में है, लेकिन बंद तो टूटा है लेकिन पानी जो है वो अभी तक किसी भी गांव में नहीं आया है। जो यहाँ के इलाके के लोग हैं आसपास के, उनकी तरफ से राहत कार्य जो हैं वो किए जा रहे हैं, बंद लगाए जा रहे हैं। तस्वीरें आपको दिखा देते हैं, यहाँ मौके की लाइव तस्वीरें हैं और जहाँ पे जो लोग मौजूद हैं उनसे भी बात करने की कोशिश करेंगे। ये ludhiana के ससराली बंद के पास की लाइव तस्वीरें हैं जो हम आपसे साझी कर रहे हैं। तस्वीरें आप देख सकते हैं किस तरह जो इलाके के लोग हैं, आसपास गांव के लोग हैं, उनकी तरफ से जो राहत कार्य हैं वो किए जा रहे हैं। लगातार जो बंद हैं वो बनाए जा रहे हैं नए, क्योंकि पुराने बंद जो सुबह पुराना बंद था वो टूट चुका है। इसी तरह जो इलाके में आसपास के लोग हैं उनसे बात करने की कोशिश करेंगे कि क्या सिचुएशन है, क्या हालात हैं मौके के।
ਜਿਹੜਾ ਵਿੱਚ ਜੋਰਾ ਸਿੰਘ, ਸਸਰਾਲੀ ਕਲੋਨੀ।
ਕਿਹੜਾ ਪਿੰਡ ਹੈ ਜੀ? ਕੀ ਹਾਲਾਤ ਨੇ ਹੁਣ ਦੇ? ਕਈ ਵੀਡੀਓ ਦੇਖਣ ਨੂੰ ਮਿਲ ਰਹੀਆਂ ਕਿ ਕਹਿ ਰਹੇ ਬੰਨ ਟੁੱਟ ਗਿਆ, ਅੰਦਰ ਪਾਣੀ ਆ ਗਿਆ, ਕਿਸ ਤਰ੍ਹਾਂ ਦੇ ਹਾਲਾਤ?
ਹਾਲਾਤ ਤਾਂ ਬਹੁਤ ਮਾੜੇ, ਪੰਦਰਾਂ ਦਿਨ ਹੋ ਗਏ ਬਸ ਇੱਦਾਂ ਹੀ ਆਈ ਜਾਂਦੇ ਆ, ਪ੍ਰਸ਼ਾਸਨ ਜਾਈ ਜਾਂਦਾ। ਗੌ ਨਹੀਂ, ਇਹਨੇ ਕਹਿੰਦੇ ਜੀ ਜੇ ਬੰਨ੍ਹ ਟੁੱਟੂ ਅਸੀਂ ਗੌਰ ਜਦੇ ਕਰਾਂਗੇ।
ਪ੍ਰਸ਼ਾਸਨ ਵੱਲੋਂ ਕੋਈ ਮਦਦ ਕੀਤੀ? ਤੇ ਇਸ ਟਾਈਮ ਕੋਈ ਟੀਮਾਂ, ਕੋਈ ਰਾਹਤ ਟੀਮਾਂ ਜਾਂ ਐਨ ਡੀ ਆਰ ਐਫ ਸਰਕਾਰ ਵੱਲੋਂ ਕੁਛ?
ਕੋਈ ਹੈ ਕੱਲ੍ਹ ਦੇ ਫੌਜੀ ਕੱਲ੍ਹ ਦੇ ਫੌਜੀ ਆਏ ਆ, ਫੌਜੀਆਂ ਨੇ ਕੱਖ ਨਹੀਂ ਕੀਤਾ ਆ ਕੇ।
ਅੱਛਾ ਜੀ, ਕੀ ਕਰ ਰਹੇ ਨੇ?
ਉਹ ਬਸ ਸਾਡੇ ਜਿਹੜਾ ਸਾਡਾ ਪਿੰਡ ਆ ਉਹੀ ਲੱਗ ਰਿਹਾ ਸੀ ਬਸ।
ਤੇ ਹੁਣ ਜਿਹੜੀ ਰਾਹਤ ਕੀਤਾ ਜਾ ਰਿਹਾ ਉਹ ਪਿੰਡ ਵਾਲੇ ਆਪਣੇ
ਹਾਂ, ਜਿਹੜਾ ਹੁਣ ਮੈਂ ਬਸ ਪਿੰਡ ਪਿੰਡ ਵਾਲਿਆਂ ਪੂਰਾ ਜ਼ੋਰ ਲਾ ਰਿਹਾ, ਬਸ ਹੁਣ ਤਾਂ ਕਹਾਣੀ ਖਤਮ ਆ।
ਬੰਨ ਟੁੱਟਿਆ ਜੀ ਕੋਈ?
ਨਹੀਂ, ਬੰਨ੍ਹ ਟੁੱਟਿਆ ਨਹੀਂ, ਬੰਨ੍ਹ ਬਸ ਟੁੱਟਣ ਵਾਲਾ ਹੀ ਆ, ਬਰਾ- ਬਰਾਬਰ ਹੀ ਆ।
ਅੱਛਾ ਜੀ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਤਾਂ ਹੋਊ, ਜੇ ਪਾਣੀ ਅੰਦਰ ਚਲ ਗਿਆ ਨੁਕਸਾਨ।
ਕਿੰਨੀ ਕੁ ਜ਼ਮੀਨ ਅੰਦਰ ਆ ਗਈ?
ਅੰਦਰ ਚਾਲੀ ਪੰਜਾਹ ਕਿੱਲੇ ਚਲ ਗਏ।
ਤੇ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਮੰਗ ਕੀ ਕਰਦੇ ਹੋ?
ਹੈਂ ਵੀ ਆਏ ਜਿਹੜਾ ਹੁਣ ਕਿੱਲੇ ਅੰਦਰ ਗਿਆ, ਸਾਨੂੰ ਇਹਦਾ ਕੋਈ ਮੁਆਵਜ਼ਾ ਮਿਲਣਾ ਚਾਹੀਦਾ।
ਧੰਨਵਾਦ
ਚਾਚਾ, ਉਹ ਚਾਚਾ, ਦੋਨੀ ਖੜ ਜਾ ਚਾਚਾ।
ਜੀ। ਬਾਜਵਾ ਸਾਹਿਬ ਆਏ ਹੋ, ਮੌਕਾ ਦੇਖਿਆ, ਵੀਡੀਓ ਵੀ ਕਈ ਆ ਰਹੀਆਂ ਸੋਸ਼ਲ ਮੀਡੀਆ ਤੇ, ਕਿਸ ਤਰ੍ਹਾਂ ਦੇ ਹਾਲਾਤ ਨੇ?
ਦੇਖੋ, ਤਿੰਨ ਚਾਰ ਦਿਨਾਂ ਤੋਂ ਅਸੀਂ ਆ ਰਹੇ ਹਾਂ। ਡਾਕਟਰ ਅਮਰ ਸਿੰਘ ਮੈਂਬਰ ਪਾਰਲੀਮੈਂਟ ਵੀ ਦੋ ਤਿੰਨ ਵਾਰ ਆ ਕੇ ਗਏ ਇੱਥੇ ਤੇ ਪ੍ਰਸ਼ਾਸਨ ਨਾਲ ਗੱਲ ਕੀਤੀ, ਮਾਈਨਿੰਗ ਡਿਪਾਰਟਮੈਂਟ ਨਾਲ ਗੱਲ ਕੀਤੀ। ਇਹਨਾਂ ਨੂੰ ਲੱਗਦਾ ਸੀ ਕਿ ਦੋ ਤਿੰਨ ਸੌ ਫੁੱਟ ਦੂਰ ਹੈ, ਇੱਥੇ ਤੱਕ ਆਊ ਨਹੀਂ। ਜਦੋਂ ਕਿ ਲੋਕਲ ਸਾਰੇ ਨੌਜਵਾਨ ਕਹਿੰਦੇ ਸੀ ਇਹਨੂੰ ਬਹੁਤਾ ਟਾਈਮ ਨਹੀਂ ਲੱਗਣਾ, ਇਹ ਤਾਂ ਰੇਤਾ ਇੱਕਦਮ ਖਰ ਜਾਣਾ ਆ। ਔਰ ਉਹਨਾਂ ਨੇ ਪੱਥਰ ਮੰਗਾ ਲਏ, ਪਰ ਪੱਥਰਾਂ ਦੀ ਇੱਥੇ ਕੋਈ ਲਾਇਆ ਨਹੀਂ ਕਿਤੇ, ਕੋਈ ਕੁਛ ਵੀ ਕੋਈ ਪ੍ਰਬੰਧ ਨਹੀਂ ਕੀਤੇ। ਪਰ ਅੱਜ ਉਹ ਜਿਹੜਾ ਆ ਵਾਹਿਗੁਰੂ ਦੀ ਕਿਰਪਾ ਨਾਲ ਲੋਕ ਬਚੇ ਹੋਏ ਨੇ, ਅਦਰਵਾਈਜ਼ ਬੰਨ ਕੋਈ ਕਸਰ ਨਹੀਂ ਸੀਗੀ, ਬੰਨ ਪੂਰਾ ਟੁੱਟਿਆ ਹੋਇਆ, ਪਰ ਉਹ ਪਾਣੀ ਦਾ ਲੈਵਲ ਥੋੜ੍ਹਾ ਥੱਲੇ ਜਾਣ ਕਰਕੇ ਅਜੇ ਬਚਾਇਆ।
ਮਤਲਬ ਸਰਕਾਰ ਵੱਲੋਂ ਕੋਈ ਰਾਹਤ ਨਹੀਂ ਦਿੱਤੀ ਜਾ ਰਹੀ ਜਾਂ
ਤੁਹਾਡੇ ਸਾਹਮਣੇ ਹੀ ਆ, ਕਿਹੜੀ ਸਰਕਾਰ ਦਿਸ ਰਹੀ ਹੈ ਇੱਥੇ? ਆਹ ਨੌਜਵਾਨ ਖੜੇ ਨੇ ਸਾਰੇ,
ਕੋਈ ਸਰਕਾਰ ਦਾ ਵੀਰੇ ਕੋਈ ਨਹੀਂ ਆਂਦਾ, ਬਸ ਫੋਟੋ ਆਂਦਾ, ਫੋਟੋ ਐ ਕਰਕੇ ਇਹ ਬਾਈ ਅ- ਇਹਨਾਂ ਨਾਲ ਜੀ ਆ ਪੱਥਰ ਮੰਗਾਏ ਸੀ, ਠੀਕ ਆ, ਛੇ ਦਿਨਾਂ ਤੋਂ ਪੱਥਰ ਮੰਗਾਇਆ ਸੀ।
ਕੋਈ ਨਹੀਂ।
ਅਸੀਂ ਕਿਹਾ ਜੀ ਪੱਥਰ ਲਾ ਦਿਓ, ਨਹੀਂ ਹਜੇ ਤਾਂ ਜ਼ਮੀਨ ਦੂਰ ਆ। ਹੁਣ ਇਹਨੂੰ ਪੁੱਛੋ, ਸੌ ਫੁੱਟ ਤੋਂ ਕਹਿੰਦੀ, ਸੌ ਫੁੱਟ ਤੋਂ ਮੈਡਮ, ਸੌ ਫੁੱਟ ਤੋਂ ਲਾਉਂਗੇ। ਹੁਣ ਬੰਨ ਵੀ ਡਿੱਗ ਗਿਆ, ਕੁਛ ਨਹੀਂ ਕੀਤਾ ਬਈ, ਇੱਕ ਇੱਕ ਨੰਬਰ ਦਾ ਕੰਮ ਨਹੀਂ ਕੀਤਾ ਇਹਨਾਂ ਨੇ। ਹੁਣ ਜੇ ਆਹ ਤੇ ਇਹ ਬੰਨ ਬਣਾ ਰਹੇ ਆ, ਕੀ ਆ ਆਹ ਜ਼ਮੀਨਾਂ ਨਹੀਂ ਜਾਊਗੀ ਲੋਕਾਂ ਦੀਆਂ? ਉਹ ਅੱਥੇ ਬੰਨ ਬਣਾ ਦੂਗੇ, ਪਿੱਛੇ ਦਾ ਪਾਣੀ ਜਾਊਗਾ ਹੀ।
ਇਹ ਪਾਣੀ ਕਰ ਦੂਗਾ, ਫਿਰ ਸਾਡੇ ਪਿੰਡ ਦੇ ਪਰਲੇ ਪਾਸੇ ਬੰਨ ਬਣਾ ਦੇਣਗੇ।
ਇਹ ਹੁਣ ਮੇਰਾ ਨਾਮ ਗੁਰਮੇਲ ਸਿੰਘ ਆ।
ਕੀ ਨਾਮ ਕੀ ਹੈ ਭਾਜੀ?
ਇਹ ਬੰਨ ਨੂੰ ਤਾਂ ਇਹਨਾਂ ਨੇ ਕੀਤਾ ਨਹੀਂ ਮਜ਼ਬੂਤ, ਜਿਹੜੇ ਅਸੀਂ ਪਿੰਡਾਂ ਵਾਲਿਆਂ ਨਾਲ ਆਪ ਬੋਰੇ ਆਪਦੇ ਸਾਡੇ ਯੂਰੀਏ ਵਾਲੇ ਬੋਰੇ, ਜੋ ਵੀ ਪਿੰਡਾਂ 'ਚ ਬੋਰੇ ਸੀ ਦਸ ਪਿੰਡਾਂ 'ਚ ਮੁੱਕ ਗਏ। ਹੁਣ ਅਸੀਂ ਆਪਦੇ ਕੱਪੜਿਆਂ ਦੇ ਵਿੱਚ ਮਿੱਟੀ ਬੰਨ ਬੰਨ ਕੇ ਪਾਈਏ, ਦੱਸੋ।
ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕੋਈ
ਪੁਲਿਸ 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 ਵਾਲੇ ਵਿਚਾਰੇ ਸਹੀ ਆ, ਪੁਲਿਸ ਵਾਲੇ ਕਹਿੰਦੇ ਆ ਭਾਈ ਕੋਲ ਨਾ ਜਾਓ। ਅਸੀਂ ਦੇਖੋ ਪੁਲਿਸ ਨੂੰ ਕੁਛ ਨਹੀਂ ਕਹਿੰਦੇ, ਅਸੀਂ ਤਾਂ ਇਹ ਸੋਚ ਕੇ ਹੁਣ ਲੱਗੇ ਆ ਘਰ 'ਚ ਜਾ ਕੇ ਵੀ ਮਰਨਾ, ਇੱਥੇ ਵੀ ਮਰਨਾ। ਸੇਵਾ ਕਰੀ ਜਾਂਦੇ ਆ ਪਿੰਡ ਵਾਲੇ, ਅੱਛਾ ਹੋਰ ਪਿੰਡਾਂ ਦੇ ਬੰਦੇ ਵੀ ਬਹੁਤ ਸੇਵਾ ਕਰ ਰਹੇ ਆ, ਪਰ ਅਸੀਂ ਕਿਹਾ ਸੀ ਬੰਨ ਮਜ਼ਬੂਤ ਕਰ ਦਿਓ। ਹੁਣ ਨਵਾਂ ਬੰਨ ਬਣਾਉਣ ਲੱਗ ਗਏ। ਉਹ ਬੰਨ ਜਿਹਦੇ ਪੁਰਾਣਾ ਸਾਡੇ ਦਾਦੇ ਪੜਦਾਦਿਆਂ ਦੇ ਟਾਈਮ ਦਾ ਬੰਨ ਬਣਿਆ ਹੋਇਆ ਖਵਾਜੇ ਪੀਰ ਨਾਲ, ਉਹ ਤੋੜਤਾ ਅਤੇ ਹੁਣ ਉਹ ਨਵਾਂ ਬਣਾਇਆ ਹੋਇਆ ਕੱਚ ਦਾ ਬੰਨ ਬਣਿਆ ਰਹਿ ਜੂਗਾ। ਜੇ ਇਹ ਬੰਨ ਟੁੱਟੂਗਾ ਫਿਰ ਇਹਦਾ ਮਤਲਬ ਸਾਡਾ ਪਿੰਡ ਵਿੱਚ ਲੈ ਕੇ ਪਰਲੇ ਪਾਸੇ ਬੰਨ ਬਣਾਉਣਗੇ, ਫਿਰ ਦਸ ਪਿੰਡ ਛੱਡ ਕੇ ਉਹਦੇ ਨਾਲ ਅੱਧੇ ਕਿਲੋਮੀਟਰ 'ਤੇ ਸਾਡਾ ਪਿੰਡ ਆ।
ਕਿਸ ਤਰ੍ਹਾਂ ਦੇ ਵਿਧਾਇਕ ਜਿਹੜੇ ਨੇ ਉਹ ਮੰਤਰੀ ਵੀ ਨੇ ਸਰਕਾਰ ਦੇ ਵਿੱਚ, ਉਹਨਾਂ ਵੱਲੋਂ ਕੋਈ ਕੀਤਾ ਨਹੀਂ ਜਾਂਦਾ?
ਦੇਖੋ ਜੀ, ਆਂਦਾ ਰੋਜ਼ ਹੀ ਆ ਐਮ ਐਲ ਏ ਸਾਹਿਬ, ਮੁੰਡੀਆ ਸਾਹਿਬ ਡੇਲੀ ਆਉਂਦੇ ਆ, ਕਹਿੰਦੇ ਆਹ ਕਰਤਾ ਜੀ, ਅੱਜ ਕਹਿ ਕੇ ਗਿਆ ਅਸੀਂ ਚਾਹ ਜੋਗੀ ਗਲਾਸ ਲੈ ਕੇ ਆ ਰਹੇ ਸੀ, ਕਹਿੰਦਾ ਪਾਣੀ ਘਟਾ ਤਾ। ਮੈਂ ਕਿਹਾ ਜੀ ਜੇ ਪਾਣੀ ਘਟਾ ਤਾ ਸਾਰਾ ਹੀ ਘਟਾ ਦਿਓ, ਤਾਂ ਅਸੀਂ ਆਰਾਮ ਨਾਲ ਸੌਂ ਜਾਈਏ, ਸਾਨੂੰ ਨਾ ਰਾਤ ਨੂੰ ਨੀਂਦ ਆਉਂਦੀ ਆ ਨਾ ਦਿਨੇ ਦੀ, ਤਾਂ ਸਦਾਈ ਹੋ ਗਈ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ?
ਮੰਗ ਕੀ ਕਰਦੇ ਆ, ਸਾਨੂੰ ਤਾਂ ਜ਼ਹਿਰ ਦੇ ਦੇਣ ਬਸ ਠੀਕ ਠਾਕ ਆ ਕੰਮ ਸਾਡਾ ਤਾਂ ਨਿਬੜਿਆ ਹੋਇਆ ਹੁਣ। ਇੱਕ ਜ਼ਹਿਰ ਦਾ ਘੋਲ ਕੇ ਸਾਡੇ ਪਿੰਡਾਂ ਦੇ ਵਿੱਚ ਗਲਾ ਗਲਾ ਦੇ ਦੇਣ, ਅਸੀਂ ਪਾਣੀ ਨਾ ਮਰਨਾ, ਅਸੀਂ ਕਹਾਂਗੇ ਸਰਕਾਰ ਨਾਲ ਸਾਨੂੰ
ਭਾਈ ਉੱਦਾਂ ਵੀ ਮਰ ਰਹੀ ਯਾਰ।
ਸਰਕਾਰ।